ਲੜਕੀ ਜਿਹੜੀ ਸੀ ਤੁਹਾਡੀ ਕੀ ਲੱਗਦੀ ਸੀ, ਕੀ ਤੁਹਾਡਾ ਰਿਸ਼ਤਾ ਸੀਗਾ ਤੇ ਇਹ ਕਿੱਥੋਂ ਹੈਗੀ ਸੀ ਇੰਡੀਆ ਤੋਂ?
ਇੰਡੀਆ ਤੋਂ ਇਹਨਾਂ ਦਾ ਪਿਛਲਾ ਪਿੰਡ ਹੈਗਾ ਜੀ ਬਡਾਲਾ, ਡਿਸਟ੍ਰਿਕਟ ਜਲੰਧਰ ਦੇ ਵਿੱਚ, ਜੰਡਿਆਲਾ ਮੰਜਕੀ ਦੇ ਨਾਲ ਹੀ ਪਿੰਡ ਹੈ ਬਡਾਲਾ ਕਲਾਂ, ਬਡਾਲਾ ਪਿੰਡ ਹੈ ਇੱਥੇ ਬਡਾਲਾ। ਤੇ ਮੇਰਾ ਪਿੰਡ ਸਮਰਾਵਾਂ ਜੀ, ਤੇ ਮੇਰੀ ਨੀਸ ਲੱਗਦੀ ਸੀ, ਮੇਰੀ ਵਾਈਫ ਦੀ ਕਜ਼ਨ, ਉਹਦੀ ਲੜਕੀ ਸੀ ਇਹ।
ਤੇ ਠੀਕ ਹੈ ਜੀ, ਤੇ ਇੱਥੇ ਕੀ ਕੰਮ ਕਰਦੇ ਸੀਗੇ ਜੀ?
ਇੱਥੇ ਉਹ ਵੀਜ਼ਾ ਕੰਪਨੀ ਉਹਦੇ ਵਿੱਚ ਐਜ਼ ਏ ਮੈਨੇਜਰ ਕਰਦੀ ਸੀ। ਉਸਨੇ ਪਹਿਲਾਂ EMT ਦਾ ਲਾਇਸੈਂਸ ਵੀ ਲਿਆ, ਉਹਨੇ EMT ਦੀ ਜਿੱਦਾਂ ਜੌਬ ਵੀ ਥੋੜ੍ਹਾ ਚਿਰ ਕੀਤੀ, ਪਰ ਇਸ ਟਾਈਮ ਉਹ ਵੀਜ਼ਾ ਕੰਪਨੀ ਜਿਹੜੀ ਸੈਨ ਫਰਾਂਸਿਸਕੋ, ਉਹਦੇ ਵਿੱਚ ਸਿਕਿਉਰਿਟੀ ਮੈਨੇਜਰ ਦੀ ਜੌਬ ਕਰਦੀ ਸੀ।
ਤੇ ਪੂਰਾ ਨਾਮ ਕੀ ਸੀਗਾ ਉਹ ਕੁੜੀ ਦਾ ਜੀ?
ਅਨਮੋਲ ਕਿਰਨ ਬਾਸੀ।
ਸੋ ਅਨਮੋਲ ਕਿਰਨ ਬਾਸੀ ਜਿਹੜੀ ਹੈਗੀ ਸੀ, ਇੱਕ ਜਿਹੜੀ ਵੀਜ਼ਾ ਕੰਪਨੀ ਹੈਗੀ, ਜਿੱਦਾਂ ਕ੍ਰੈਡਿਟ ਕਾਰਡ ਕੰਪਨੀ ਆ, ਉਹਦੇ ਵਾਸਤੇ ਕੰਮ ਕਰਦੀ ਸੀ।
ਹਾਂਜੀ, ਉਹਦੇ ਵਾਸਤੇ ਐਜ਼ ਏ ਮੈਨੇਜਰ, ਸਿਕਿਉਰਿਟੀ ਮੈਨੇਜਰ।
ਤੇ ਉਸ ਦਿਨ ਉਸ ਦਿਨ ਕੰਮ ਤੋਂ ਆ ਰਹੀ ਸੀ ਜੀ?
ਨਹੀਂ, ਉਸ ਟਾਈਮ ਫੈਮਿਲੀ ਫੰਕਸ਼ਨ ਤੋਂ ਆ ਰਹੇ ਸੀ।
ਅੱਛਾ, ਉਸ ਦਿਨ ਕੋਈ ਫੈਮਿਲੀ ਫੰਕਸ਼ਨ ਸੀਗਾ, ਉੱਥੋਂ ਆ ਰਹੇ ਸੀਗੇ।
ਕਿਉਂਕਿ
ਤੇ ਤੁਸੀਂ ਕੋਈ ਆਪਣੇ ਵੱਲੋਂ ਪੁਲਿਸ ਨੂੰ ਕੋਈ ਤੁਸੀਂ ਅਪਰੋਚ ਕਰਨੀ ਚਾਹੀ ਜਾਂ ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਹਾਂਜੀ। ਹਾਂਜੀ, ਕਈ ਅਸੀਂ ਕਾਫੀ ਕੋਸ਼ਿਸ਼ ਕੀਤੀ ਹੈ, ਜਿੰਨੇ ਵੀ ਲੋਕਲ ਪੁਲਿਸ ਆਫੀਸਰ ਆ ਹੋਰ ਵੀ, ਪਰ ਸਾਨੂੰ ਇਨਫੋਰਮੇਸ਼ਨ ਜ਼ਿਆਦਾ ਨਹੀਂ ਉਹਨਾਂ ਨੇ ਦਿੱਤੀ, ਜ਼ਿਆਦਾ ਰਿਲੀਜ਼ ਨਹੀਂ ਕਰ ਰਹੇ ਸੀ ਸਾਨੂੰ। ਜਿਸ ਤਰ੍ਹਾਂ ਬੋਡੀ ਵੀ Friday morning, Saturday morning accident ਹੋਇਆ, ਸਾਨੂੰ ਉਹਦੀ ਬੋਡੀ ਵੀ ਕੋਰੋਨਰ ਆਫਿਸ ਤੋਂ ਥਰਸਡੇ ਮਿਲੀ ਹੈ।
ਤੇ ਇਹ ਪੂਰਾ ਵਾਕਿਆ ਹੋਇਆ ਕਿੱਦਾਂ, ਕੀ ਗੱਲਬਾਤ ਕੀ ਹੋਈ ਸੀ, ਤੁਹਾਨੂੰ ਕੋਈ ਪੂਰੀ ਜਾਣਕਾਰੀ ਮਿਲੀ ਹੈ?
ਹਾਂਜੀ, ਇਹ ਤਾਂ ਆਪਣੇ ਵਾਪਸ ਆ ਰਹੀ ਸੀ ਘਰ ਨੂੰ ਤੇ ਰਸਤੇ ਵਿੱਚ ਇਸਨੇ ਦੇਖਿਆ ਕਿ ਜਿਹੜੀ ਕਾਰ ਹੈ ਫਰੀਵੇ ਦੇ ਵਿੱਚ ਬ੍ਰੇਕ ਡਾਊਨ ਹੋਈ ਸੀ, ਉਸ ਦੀਆਂ ਲਾਈਟਾਂ ਵੀ ਨਹੀਂ ਚੱਲ ਰਹੀਆਂ ਸੀਗੀਆਂ ਤੇ ਕਾਰ ਖੜੀ ਸੀ। ਇਸਨੇ ਆਪਣੀ ਕਾਰ ਲਾ ਕੇ, ਫਲੈਸ਼ਰ ਲਾਈਟਾਂ ਲਾ ਕੇ ਤੇ ਉਸ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਵੀ ਤਾਂ ਕਿ ਉਸ ਨੂੰ ਕੋਈ ਨੁਕਸਾਨ ਨਾ ਪਹੁੰਚੇ। ਤੇ ਇਹ ਫੋਨ ਦੇ ਉੱਪਰ ਪੁਲਿਸ ਨਾਲ ਗੱਲ ਵੀ ਕਰ ਰਹੀ ਸੀ ਉਸ ਟਾਈਮ ਜਦੋਂ ਇਹ ਹੈਪਨ ਹੋਇਆ, ਤਾਂ ਇਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਪਿੱਛੋਂ ਕਾਰ ਇੰਨੀ ਤੇਜ਼ ਰਫ਼ਤਾਰ ਨਾਲ ਆਈ, ਜਿਹੜੀ ਕਿ ਡਰੰਕ ਸੀਗੀ। ਉਸਨੇ ਪਹਿਲਾਂ ਥੋੜਾ ਕਾਰ ਨੂੰ ਹਿੱਟ ਕੀਤਾ, ਨਾਲ ਹੀ ਫਿਰ ਇਸ ਨੂੰ ਹਿੱਟ ਕੀਤਾ ਤੇ ਇਸ ਦੀ ਬਾਡੀ ਜਿਹੜੀ ਆ ਫਰੀਵੇ ਦੇ ਦੂਸਰੀ ਸਾਈਡ ਚਲ ਗਈ, ਇੰਨੀ ਜ਼ੋਰ ਨਾਲ ਹਿੱਟ ਕੀਤਾ। ਤੇ ਉਸਦੀ ਔਨ the
ਤੇ ਮਤਲਬ ਕਿ ਇਹਦਾ ਮਤਲਬ ਔਨ the spot ਹੀ ਉੱਥੇ ਡੈਥ ਹੋਈ ਹੈ?
ਹਾਂਜੀ, ਔਨ the spot he death ਹੋ ਗਈ ਆ। ਅਬਾਊਟ ਲਾਈਕ ਦੱਸ ਰਹੇ ਆ ਵੀ 15 ਸੈਕਿੰਡ ਦੇ ਵਿੱਚ ਹੀ ਉਹਦੀ ਡੈਥ ਹੋ ਗਈ।